ਧੁੰਦ ਦੇ ਮੌਸਮ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਨੂੰ ਅੱਜ ਐਸਐਸਪੀ ਮੋਹਾਲੀ ਵੱਲੋਂ ਵਿਜ਼ਿਬਿਲਟੀ ਘੱਟ ਹੋਣ ਦੇ ਚਲਦਿਆਂ ਦਿੱਤੀਆਂ ਗਈਆਂ ਰਿਫਲੈਕਟਿੰਗ ਬੈਲਟਸ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਮੋਹਾਲੀ ਵਿੱਚ ਪੀਸੀਆਰ ਵੈਨਾਂ ਨੂੰ ਅਪਗ੍ਰੇਡ ਕਰ ਦਿੱਤਾ ਗਿਆ ਹੈ ਅਤੇ ਇਹਨਾਂ ਵਿੱਚ ਹਾਈ ਡੈਫੀਨੇਸ਼ਨ ਕੈਮਰੇ ਫਾਈਵ ਜੀ ਸਿਮ ਦੇ ਨਾਲ ਲਗਾ ਦਿੱਤੇ ਗਏ ਹਨ ਅਤੇ ਹਰੇਕ ਪੀਸੀਆਰ ਵੈਨ ਵਿੱਚ ਜੀਪੀਆਰਐਸ ਸਿਸਟਮ ਫਿਕਸ ਕਰ ਦਿੱਤਾ ਗਿਆ ਹੈ ਤਾਂ ਜੋ ਹਰੇਕ ਗੱਡੀ ਦੀ ਲੋਕੇਸ਼ਨ ਟਰੈਪ ਕੀਤੀ ਜਾ ਸਕੇ। ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਦੀਪਕ ਪਾਰੀਕ।
ਇਹ ਸਾਰੇ ਜ਼ਿਲ੍ਹੇ ਲਈ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਹਰਿੰਦਰ ਮਾਨ ਜੀ ਵੱਲੋਂ, ਜਿਹੜੇ ਸਾਡੇ ਡੀਐਸਪੀ ਹੈਗੇ ਪੀਸੀਆਰ ਦੇ ਅ, ਅ, ਸਾਡੇ ਲਹਿਲ ਸਾਹਿਬ ਵੱਲੋਂ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਹੁਣ ਸਰਦੀਆਂ ਦਾ ਮੌਸਮ ਹੈਗਾ ਅ, ਤੇ ਦਿਨੇ ਵੀ ਪ੍ਰੋਬਲਮ ਹੁੰਦੀ ਕਈ ਵਾਰੀ ਵਿਜ਼ਿਬਿਲਟੀ ਦੀ, ਰਾਤ ਨੂੰ ਤਾਂ ਕਾਫੀ ਦਿੱਕਤ ਆਉਂਦੀ ਹੈ, ਹਾਈ ਸਪੀਡ ਟ੍ਰੈਫਿਕ ਹੁੰਦਾ, ਤਾਂ ਸਾਰੇ ਮੁਲਾਜ਼ਮਾਂ ਲਈ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ। ਫਿਲਹਾਲ ਪੰਜ ਸੌ ਬੈਲਟਾਂ ਇਹਨਾਂ ਨੇ ਜਿਹੜੀ ਹੈਗੀ ਸੀਐਸਆਰ ਦੇ ਵਿੱਚ ਲਈ ਹੈ, ਜੋ ਕਿ ਇੱਕ ਵੱਖਰੇ ਕਲਰ ਦੀ ਤੁਸੀਂ ਦੇਖ ਰਹੇ ਹੋ। ਪੁਲਿਸ ਦੇ ਲਈ ਅਸੀਂ ਬਲੂ ਕਲਰ ਦੀ ਰਿਫਲੈਕਟਿਵ ਬੈਲਟ ਲਿੱਤੀ ਹੈ। ਰਾਤ ਨੂੰ ਅੱਛੀ ਰਿਫਲੈਕਸ਼ਨ ਦੀ ਟੈਸਟ ਕਰਕੇ ਸਾਰੇ ਮੁਲਾਜ਼ਮਾਂ ਨੂੰ, ਪੀਸੀਆਰ ਨੂੰ, ਟ੍ਰੈਫਿਕ ਨੂੰ ਦਿੱਤੀ ਗਈ ਹੈ। ਇਸ ਤੋਂ ਬਾਅਦ ਜਦੋਂ ਹੋਰ ਬੈਲਟਾਂ ਆਉਣਗੀਆਂ ਤਾਂ ਥਾਣੇ ਦੇ ਮੁਲਾਜ਼ਮਾਂ ਨੂੰ, ਜਿਹੜੇ ਰਾਤ ਨੂੰ ਨਾਕੇ ਤੇ ਡਿਊਟੀ ਕਰਦੇ ਹੈ, ਅਫਸਰਾਂ ਦੇ ਗਨਮੈਨਾਂ ਨੂੰ, ਸਾਰਿਆਂ ਨੂੰ ਇਹ ਬੈਲਟਾਂ ਪੂਰੇ ਮੋਹਾਲੀ ਜ਼ਿਲ੍ਹੇ ਦੀ ਇਕੱਲੀ ਇਕੱਲੀ ਫੋਰਸ ਨੂੰ ਦਿੱਤੀ ਜਾਏਗੀ। ਇਹਦਾ ਮਕਸਦ ਇਹੀ ਹੈ ਕਿ ਇੱਕ ਤਾਂ ਆਪਣੇ ਮੁਲਾਜ਼ਮ ਦੀ ਸੇਫਟੀ ਰਹੇ, ਦੂਜਾ ਇਹ ਜਿਹੜਾ ਹੈਗਾ ਤੁਹਾਨੂੰ ਬੁਲਾ ਕੇ ਦੱਸਣ ਦਾ ਮਕਸਦ ਇਹ ਸੀਗਾ ਕਿ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਆਵੇ, ਜਿਹੜੇ ਰਾਤ ਨੂੰ ਚੱਲਦੇ ਹੈ ਆਪਣੀ ਸੇਫਟੀ ਰੱਖਣ। ਜੇ ਜਿਹੜੇ ਕੋਈ ਵਿਅਕਤੀ ਸਵੇਰੇ ਰਨਿੰਗ ਰੁਨਿੰਗ ਕਰਦੇ ਹੈ, ਕਈ ਲੋਕ ਸਾਈਕਲਿੰਗ ਕਰਦੇ ਹੈ, ਆਪਣੀ ਉਹ ਸਾਈਕਲ ਦੇ ਪਿੱਛੇ ਬਲਿੰਕਰ ਵਗੈਰਾ ਲਾ ਕੇ ਜਾਂ ਰਿਫਲੈਕਟਿੰਗ ਚੀਜ਼ਾਂ ਲਾ ਕੇ ਹੀ ਇਸ ਤਰੀਕੇ ਨਾਲ ਹੀ ਚੱਲਣਾ ਚਾਹੀਦਾ।
ਇਸ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਪੀਸੀਆਰ ਵੈਨਾਂ ਤੇ ਲੱਗੀ ਹੈ, ਇਹਨਾਂ ਦੇ ਕੈਮਰੇ ਲੱਗੇ ਨੇ, ਕੀ ਕੀ ਹੁਣ ਹੈ ਇਹਦੇ ਵਿੱਚ ਇਹਦੇ ਵਿੱਚ?
ਇਹ ਜੀ ਪੀਸੀਆਰ ਜਿਹੜੇ ਸਾਡੇ ਫਿਰ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਤੇ ਜਿਹੜੇ ਪੀਸੀਆਰ ਦੇ ਆਪਣੇ ਡੀਐਸਪੀ ਲਹਿਲ ਸਾਹਿਬ ਹੈ, ਇਹਨਾਂ ਨੇ ਤੁਸੀਂ ਦੇਖ ਸਕਦੇ ਹੋ ਬੜੀ ਮਿਹਨਤ ਨਾਲ ਇਹ ਸਾਰੇ ਵਹੀਕਲ ਤਿਆਰ ਕਰਵਾਏ ਹੈ। ਇੱਕ ਪੀਸੀਆਰ ਦੇ ਵਹੀਕਲਸ ਦੀ ਜਿਹੜੀ ਹੈ ਇੱਕੋ ਹੀ ਪੈਟਰਨ ਤੇ ਤਿਆਰ ਕੀਤੇ ਗਏ। ਇਹਨਾਂ ਦੀ ਜਿਹੜੀ ਲਾਈਟਾਂ ਹੈਗੀ ਹੈ ਦੋ ਫੀਟ ਉੱਚੀ ਕਰਕੇ ਲਾਈ ਗਈ ਹੈ, ਡਬਲ ਹੂਟਰ ਲਾਏ ਗਏ ਤਾਂ ਕਿ ਜਿਹੜੀ ਰਾਤ ਦਿਨ ਰਾਤ ਹੂਟਰ ਮਾਰਦੀ ਹੈ ਤਾਂ ਇੱਕ ਦੂਰ ਤੱਕ ਵਿਜ਼ਿਬਿਲਟੀ ਬਣੇ। ਤੀਜਾ ਇਹਦੇ ਵਿੱਚ ਜਿਹੜੇ ਹੈਗੇ ਕਾਫੀ ਅੱਛੀ ਹਿਕਵਿਜ਼ਨ ਕੰਪਨੀ ਦੇ ਇਹ ਅ, ਕਾਫੀ ਕਾਸਟਲੀ ਕੈਮਰੇ ਤਿੰਨ ਸੌ ਸੱਠ ਡਿਗਰੀ ਰੋਟੇਸ਼ਨ ਦੇ ਲਾਏ ਗਏ ਹੈ। ਇਹਦੇ ਵਿੱਚ ਫਾਈਵ ਜੀ ਸਿਮ ਲੱਗਿਆ ਹੋਇਆ ਹੈ, ਜੋ ਕਿ ਇਹ ਦਿਖਾਣਗੇ ਤੁਹਾਨੂੰ ਕਿ ਆਪਣੇ ਫੋਨ ਦੇ ਵਿੱਚ ਵੀ ਜਿਹੜਾ ਹੈਗਾ ਅਫਸਰਾਂ ਦੇ ਫੋਨ ਦੇ ਵਿੱਚ ਪੁਲਿਸ ਕੰਟਰੋਲ ਰੂਮ ਦੇ ਵਿੱਚ ਲਾਈਵ ਇਹਦੀ ਫੀਡ ਚੱਲਦੀ ਹੈ। ਸੋ ਰਾਤ ਨੂੰ ਜਿਹੜੇ ਹੁਣ ਆਪਣੇ ਆਪਣੇ ਨਾਕੇ ਲੱਗ ਰਹੇ ਜਿਹੜੇ ਮੇਨ ਮੇਨ ਚੌਂਕਾਂ ਤੇ, ਉਹਦੇ ਵਿੱਚ ਵੀ ਪੀਸੀਆਰ ਖੜਦੀ ਹੈ, ਲਾਅ ਆਰਡਰ ਦੇ ਵਿੱਚ ਵੀ ਜਾ ਕੇ ਖੜਦੀ ਹੈ। ਜਿੱਥੇ ਤੇ ਸੁਰੱਖਿਆ ਦਾ ਸਾਨੂੰ ਲੱਗਦਾ ਹੈ ਕਿ ਕੋਈ ਖਦਸ਼ਾ ਹੈਗਾ, ਉੱਥੇ ਨੂੰ ਪਹਿਲਾਂ ਖੜਾ ਕੇ ਲਾਈਵ ਕੈਮਰਾ ਚਲਾਇਆ ਜਾਂਦਾ ਹੈ।
ਸਰ, ਨਵੇਂ ਸਾਲ ਨੂੰ ਲੈ ਕੇ ਵੀ ਕੁਝ ਖਾਸ ਤਿਆਰੀਆਂ ਕੀਤੀਆਂ ਗਈਆਂ ਉਹਨਾਂ ਨੂੰ ਲੈ ਕੇ, ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਕਈ ਤਰ੍ਹਾਂ ਦੇ ਫੰਕਸ਼ਨ ਹੁੰਦੇ ਨੇ, ਉਹਨੂੰ ਲੈ ਕੇ ਕਈ ਪਰਮਿਸ਼ਨਾਂ ਨਹੀਂ ਹੁੰਦੀਆਂ, ਉਹਨੂੰ ਲੈ ਕੇ ਪੁਲਿਸ ਵੱਲੋਂ ਕੋਈ ਖਾਸ ਪ੍ਰਬੰਧ?
ਦੇਖੋ, ਸਾਡਾ ਤਾਂ ਇਹ ਹੈ ਕਿ ਜਿਹੜੇ ਵੀ ਫੰਕਸ਼ਨ ਕਰਨਾ ਚਾਹੁੰਦੇ, ਉਹਨਾਂ ਦੀ ਪਰਮਿਸ਼ਨਾਂ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਜਿਹੜਾ ਵੀ ਰੂਲ ਬਾਉਂਡ ਤਰੀਕੇ ਨਾਲ ਕਰ ਰਿਹਾ, ਉਹਨੂੰ ਇੱਕ ਤਾਂ ਫੈਸਿਲਿਟੇਟ ਕਰਾਂਗੇ ਤਾਂ ਕਿ ਪਰਮਿਸ਼ਨ 'ਚ ਟਾਈਮ ਬਾਉਂਡ ਪਰਮਿਸ਼ਨਾਂ ਮਿਲ ਜਾਣ। ਦੂਜਾ, ਜਿੱਥੇ ਜਿੱਥੇ ਵੀ ਕੋਈ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਟ੍ਰੈਫਿਕ ਨੂੰ ਲੈ ਕੇ ਪ੍ਰਬੰਧ ਹੈਗੇ ਹੈ, ਮੈਂ ਸਾਡੇ ਵੱਲੋਂ ਇਹ ਸਾਰਿਆਂ ਨੂੰ ਅਸ਼ੋਰੈਂਸ ਹੈਗੀ ਕਿ ਜਿਹੜਾ ਬੈਸਟ ਪ੍ਰਬੰਧ ਹੋ ਸਕਦਾ ਹੈ ਟ੍ਰੈਫਿਕ ਦਾ ਤੇ ਸੁਰੱਖਿਆ ਦਾ, ਉਹ ਕੀਤਾ ਜਾਏਗਾ ਮੋਹਾਲੀ ਪੁਲਿਸ ਵੱਲੋਂ।